ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਈਰਾਨ ਇਜ਼ਰਾਈਲ ਜੰਗ ਦੌਰਾਨ ਭਾਰਤ ਦਾ ਮਾਸਟਰ ਸਟ੍ਰੋਕ, ਰੂਸ ਨਾਲ ਮਿਲ ਕੇ ਕਰ ਦਿੱਤਾ ਇਹ ਕੰਮ। ਈਰਾਨ ਤੇ ਇਜ਼ਰਾਈਲ ਵਿਚਕਾਰ ਚੱਲ ਰਹੀ ਜੰਗ ਨੇ ਦੁਨੀਆ ਭਰ ਦੇ ਤੇਲ ਬਾਜ਼ਾਰਾਂ ਵਿੱਚ ਹਲਚਲ ਮਚਾ ਦਿੱਤੀ ਹੈ, ਪਰ ਭਾਰਤ ਨੇ ਇਸ ਮੌਕੇ ਤੇ ਚੌਕਾ ਮਾਰਦੇ ਹੋਏ ਰੂਸ ਤੋਂ ਤੇਲ ਦਰਾਮਦ ਵਧਾ ਕੇ ਮੱਧ ਪੂਰਬ ਦੇ ਕਈ ਵੱਡੇ ਦੇਸ਼ਾਂ ਨੂੰ ਪਿੱਛੇ ਛੱਡ ਦਿੱਤਾ ਹੈ। ਜੂਨ ਵਿੱਚ ਭਾਰਤ ਨੇ ਰੂਸ ਤੋਂ ਰਿਕਾਰਡ ਮਾਤਰਾ ਵਿੱਚ ਤੇਲ ਖਰੀਦਿਆ ਸੀ, ਜੋ ਕਿ ਸਾਊਦੀ ਅਰਬ ਤੇ ਇਰਾਕ ਵਰਗੇ ਦੇਸ਼ਾਂ ਤੋਂ ਮਿਲਣ ਵਾਲੇ ਤੇਲ ਨਾਲੋਂ ਵੱਧ ਹੈ। ਦੁਨੀਆ ਭਰ ਦੇ ਵਪਾਰ ਦੇ ਅੰਕੜਿਆਂ ਦੀ ਨਿਗਰਾਨੀ ਕਰਨ ਵਾਲੀ ਕੰਪਨੀ ਕੈਪਲਰ ਦੇ ਅੰਕੜਿਆਂ ਅਨੁਸਾਰ ਜੂਨ ਵਿੱਚ ਭਾਰਤ ਨੇ ਰੂਸ ਤੋਂ ਹਰ ਰੋਜ਼ ਵੀਹ ਪੁਆਇੰਟ ਬਾਈ ਲੱਖ ਬੈਰਲ ਤੇਲ ਆਯਾਤ ਕੀਤਾ ਹੈ। ਇਸ ਇਹ ਪਿਛਲੇ ਦੋ ਸਾਲਾਂ ਵਿੱਚ ਸਭ ਤੋਂ ਵੱਧ ਹੈ। ਮਈ ਵਿੱਚ ਇਹ ਅੰਕੜਾ ਉੱਨੀ ਪੁਆਇੰਟ ਛੇ ਲੱਖ ਬੈਰਲ ਪ੍ਰਤੀ ਦਿਨ ਸੀ। ਖਾਸ ਕਰਕੇ ਇਹ ਇਹ ਹੈ ਕਿ ਭਾਰਤ ਨੇ ਰੂਸ ਤੋਂ ਇੰਨਾ ਤੇਲ ਖਰੀਦਿਆ ਹੈ ਕਿ ਇਹ ਇਰਾਕ, ਸਾਊਦੀ ਅਰਬ, ਯੂਏਈ ਅਤੇ ਕੁਵੈਤ ਤੋਂ ਪ੍ਰਾਪਤ ਕੁੱਲ ਤੇਲ ਦੀ ਮਾਤਰਾ ਮਾਤਰਾ ਤੋਂ ਵੱਧ ਹੋ ਗਿਆ ਹੈ। ਜੂਨ ਵਿੱਚ ਭਾਰਤ ਨੇ ਮੱਧ ਪੂਰਬ ਤੋਂ ਪ੍ਰਤੀ ਦਿਨ ਲਗਭਗ ਵੀਹ ਲੱਖ ਬੈਰਲ ਤੇਲ ਖਰੀਦਿਆ ਹੈ, ਜੋ ਕਿ ਮਈ ਤੋਂ ਘੱਟ ਹੈ। ਰੂਸ ਦੇ ਨਾਲ-ਨਾਲ ਭਾਰਤ ਨੇ ਵੀ ਅਮਰੀਕਾ ਤੋਂ ਤੇਲ ਆਯਾਤ ਵਾਧਾ ਦਿਖਾਇਆ ਹੈ ਵਾਧਾ ਦਿਖਾਇਆ ਹੈ। ਜੂਨ ਵਿੱਚ ਭਾਰਤ ਨੇ ਅਮਰੀਕਾ ਤੋਂ ਪ੍ਰਤੀ ਦਿਨ ਚਾਰ ਪੁਆਇੰਟ ਉਨਤਾਲੀ ਲੱਖ ਬੈਰਲ ਤੇਲ ਖਰੀਦਿਆ ਹੈ, ਜੋ ਕਿ ਮਈ 'ਚ ਦੋ ਪੁਆਇੰਟ ਅੱਸੀ ਲੱਖ ਬੈਰਲ ਤੋਂ ਕਿਤੇ ਜ਼ਿਆਦਾ ਹੈ। ਯਾਨੀ ਕਿ ਭਾਰਤ ਨੇ ਆਪਣੇ ਤੇਲ ਖਰੀਦ ਨੂੰ ਹੋਰ ਮਜ਼ਬੂਤ ਕਰਨ ਲਈ ਰੂਸ ਅਤੇ ਅਮਰੀਕਾ ਦੋਵਾਂ ਤੇ ਦਾਅ ਲਗਾਇਆ ਹੈ। ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗ ਕਾਰਨ ਤੇਲ ਬਾਜ਼ਾਰ ਵਿੱਚ ਤਣਾਅ ਹੈ, ਪਰ ਹੁਣ ਤੱਕ ਤੇਲ ਸਪਲਾਈ ਤੇ ਕੋਈ ਵੱਡਾ ਅਸਰ ਨਹੀਂ ਪਿਆ ਹੈ। ਤੇਰਾਂ ਜੂਨ ਨੂੰ ਇਜ਼ਰਾਈਲ ਨੇ ਈਰਾਨ ਦੇ ਪਰਮਾਣੂ ਸਥਾਨਾਂ ਤੇ ਹਮਲਾ ਕੀਤਾ ਹੈ। ਅਮਰੀਕਾ ਨੇ ਐਤਵਾਰ ਨੂੰ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਹਮਲਾ ਕੀਤਾ ਹੈ। ਇਸ ਦੌਰਾਨ ਈਰਾਨ ਨੇ ਸਟ੍ਰੇਟ ਆਫ ਹੋਰਮੁਜ਼ ਨੂੰ ਬੰਦ ਕਰਨ ਦੀ ਧਮਕੀ ਦਿੱਤੀ ਹੈ, ਜੋ ਕਿ ਦੁਨੀਆ ਦੇ ਵੀਹ ਪ੍ਰਤੀਸ਼ਤ ਤੇਲ ਤੇ ਐਲ ਐਨ ਜੀ ਦੀ ਢੋਆ ਢੁਆਈ ਲਈ ਇੱਕ ਮਹੱਤਵਪੂਰਨ ਰਸਤਾ ਹੈ। ਭਾਰਤ ਆਪਣੇ ਤੇਲ ਦੇ ਚਾਲੀ ਪ੍ਰਤੀਸ਼ਤ ਅਤੇ ਆਪਣੇ ਗੈਸ ਆਯਾਤ ਦੇ ਹਿੱਸੇ ਅੱਧੇ ਹਿੱਸੇ ਲਈ ਇਸ ਰਸਤੇ ਤੇ ਨਿਰਭਰ ਕਰਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।